ਲਓ ਜੀ, ਸਾਡੇ ਘਰ ਵੀ ਅਲਸੀ ਬਣ ਰਹੀ ਆ ਔਰ ਅਲਸੀ ਬਣਾ ਰਹੀ ਆ ਆਰਤੀ। ਪਹਿਲੇ ਵਾਰੀ ਬਣ ਰਹੀ ਅਲਸੀ, ਦੇਖੋ ਕਿਵੇਂ ਦੀ ਬਣਦੀ ਆ। ਲੱਗਦਾ ਤੇ ਵਧੀਆ ਪਈ ਹੈ। ਦੇਖੋ, ਬਾਕੀ ਹੁਣ ਖਾ ਕੇ ਟੇਸਟ ਪਤਾ ਲੱਗੇਗਾ। ਅੱਧਾ ਕੰਮ ਹੋ ਚੁੱਕਾ ਵਾ, ਅੱਧਾ ਕੰਮ ਰਹਿ ਗਿਆ। ਲਓ ਜੀ, ਇਹ ਬਣ ਗਈਆਂ ਸਾਡੀਆਂ ਗੋਲ ਗੋਲ ਪਿੰਨੀਆਂ। ਔਰ ਦੇਖੋ, ਅਜੇ ਵੀ ਬਣ ਰਹੀਆਂ ਨੇ ਤੇ ਪਹਿਲੀ ਵਾਰੀ ਆਰਤੀ ਨੇ ਇਹ ਪਿੰਨੀਆਂ ਬਣਾਈਆਂ ਨੇ, ਕੋਸ਼ਿਸ਼ ਕੀਤੀ ਹੈ ਤੇ ਬਹੁਤ ਵਧੀਆ ਕੋਸ਼ਿਸ਼ ਰਹੀ ਹੈ। ਔਰ ਤੁਸੀਂ ਦੇਖੋ ਕਿੰਨੀ ਵਧੀਆ ਪਿੰਨੀਆਂ ਜਿਹੜੀਆਂ ਵਾ ਬਣੀਆਂ ਨੇ। ਬਹੁਤ ਵਧੀਆ ਸਮੈਲ, ਬਹੁਤ ਵਧੀਆ ਖੁਸ਼ਬੂ ਜਿਹੜੀ ਆ ਆ ਰਹੀ ਹੈ।
ਸਮੈਲ ਆ ਰਹੀ।
ਖੁਦ ਕੋਸ਼ਿਸ਼ ਕੀਤੀ ਹੈ ਪਹਿਲੀ ਵਾਰੀ ਔਰ ਪਹਿਲੀ ਵਾਰੀ 'ਚ ਹੀ ਬਣ ਗਈ। ਇਹਦੇ ਵਿੱਚ ਅਸੀਂ ਜਿਹੜਾ ਸਮਾਨ ਪਾਇਆ, ਉਹ ਹੁਣ ਆਰਤੀ ਦੱਸੂਗੀ ਕੀ ਕੀ ਸਮਾਨ ਪਾਇਆ ਆਪਾਂ। ਹੁਣ ਇਹਦੇ ਵਿੱਚ ਦੇਖੋ ਕਿਹੜਾ ਕਿਹੜਾ ਸਮਾਨ ਆਪਾਂ ਐਡ ਕੀਤਾ, ਜਿਹਦੇ ਨਾਲ ਇੰਨੀ ਵਧੀਆ ਪਿੰਨੀਆਂ ਦੇਖੋ ਬਣ ਗਈਆਂ ਨੇ। ਇਹ ਪਿੰਨੀਆਂ ਸਾਡੇ ਮੰਮੀ ਡੈਡੀ ਬਣਾਉਂਦੇ ਹੁੰਦੇ ਸੀ, ਸੋ ਅੱਜ ਅਸੀਂ ਖੁਦ ਕੋਸ਼ਿਸ਼ ਕੀਤੀ ਅੱਜ। ਔਰ ਮੈਂ ਦੇਖ ਰਿਹਾ ਸੀ ਆਰਤੀ ਨੂੰ ਬਣਾਉਂਦੇ ਹੋਏ ਔਰ ਆਰਤੀ ਨੇ ਹੀ ਸਾਰੀਆਂ ਪਿੰਨੀਆਂ ਜਿਹੜੀਆਂ ਬਣਾਈਆਂ ਨੇ। ਹੁਣ ਆਰਤੀ ਦੱਸੂਗੀ ਕਿ ਇਹਦੇ ਵਿੱਚ ਆਪਾਂ ਕੀ ਕੀ ਐਡ ਕੀਤਾ ਹੈ। ਹਾਂਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਕੀ ਪਾਇਆ ਆਪਾਂ ਇਹਦੇ 'ਚ?
ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪਾਈ ਸੀ ਅਲਸੀ ਨੂੰ ਅਸੀਂ ਭੁੰਨਿਆ ਸੀਗਾ। ਉਸ ਤੋਂ ਬਾਅਦ ਅਲਸੀ ਨੂੰ ਪੰਦਰਾਂ ਵੀਹ ਮਿੰਟ ਭੁੰਨ ਕੇ ਉਹਨੂੰ ਫਿਰ ਬਾਹਰ ਕੱਢ ਲਿਆ। ਉਸ ਤੋਂ ਬਾਅਦ ਅਸੀਂ ਬੇਸਨ ਪਾਇਆ। ਬੇਸਨ ਨੂੰ ਚੰਗੀ ਤਰ੍ਹਾਂ ਭੁੰਨਿਆ। ਭੁੰਨ ਕੇ ਤੇ ਜਦੋਂ ਬੇਸਨ ਥੋੜ੍ਹਾ ਥੋੜ੍ਹਾ ਲਾਲ ਹੋ ਗਿਆ, ਫਿਰ ਉਹਦੇ ਵਿੱਚ ਅਸੀਂ ਘਿਓ ਪਾ ਦਿੱਤਾ। ਘਿਓ ਪਾ ਕੇ ਉਹਨੂੰ ਫਿਰ ਦੁਬਾਰਾ ਤੋਂ ਅਸੀਂ ਮਤਲਬ ਥੋੜ੍ਹਾ ਜਿਹਾ ਹੋਰ ਭੁੰਨਿਆ। ਭੁੰਨ ਕੇ ਤੇ ਫਿਰ ਅਸੀਂ ਇਹਨੂੰ ਭਾਂਡੇ ਵਿੱਚ ਬਾਹਰ ਕੱਢਤਾ। ਬਾਹਰ ਕੱਢਣ ਤੋਂ ਬਾਅਦ ਫਿਰ ਅਸੀਂ ਕੜਾਹੀ ਵਿੱਚ ਘਿਓ ਪਾਇਆ।
ਇਹਨੂੰ ਇੱਧਰ ਦੇਖੀ।
ਘਿਓ ਪਾਉਣ ਤੋਂ ਬਾਅਦ ਅਸੀਂ ਫਿਰ ਅਲਸੀ ਅਤੇ ਪਿੰਨੀਆਂ, ਅਲਸੀ ਅਤੇ ਬੇਸਨ ਨੂੰ ਮਿਕਸ ਕਰ ਲਿਆ। ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਫਿਰ ਅਸੀਂ ਪਾ ਤਾ ਗੁੜ। ਗੁੜ ਅਸੀਂ ਮਤਲਬ ਆਪਣੇ ਸਵਾਦ ਦੇ ਅਨੁਸਾਰ ਪਾਉਣਾ ਹੈ, ਜਿੰਨਾ ਕੁ ਤੁਹਾਨੂੰ ਚਾਹੀਦਾ ਉਨਾ ਕੁ ਗੁੜ ਪਾਉਣਾ ਵਿੱਚ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਵਿੱਚ ਅਸੀਂ ਪਾਤੀਆਂ। ਅਸੀਂ ਇਹਦੇ ਵਿੱਚ ਜ਼ਿਆਦਾ ਕੁਛ ਡਰਾਈ ਫਰੂਟਸ ਵਗੈਰਾ ਜ਼ਿਆਦਾ ਨਹੀਂ ਪਾਏ। ਅਸੀਂ ਸਿਰਫ ਇਹਦੇ ਵਿੱਚ ਮੂੰਗਫਲੀ ਦੀਆਂ ਗਿਰੀਆਂ ਪਾਈਆਂ, ਕਿਉਂਕਿ ਪਿੰਨੀਆਂ ਅਲਸੀ ਬਹੁਤ ਗਰਮ ਹੁੰਦੀ ਹੈ, ਇਸ ਕਰਕੇ ਅਸੀਂ ਅਲਸੀ ਵਿੱਚ ਜ਼ਿਆਦਾ ਕੁਛ ਨਹੀਂ ਪਾਇਆ। ਉਸ ਤੋਂ ਬਾਅਦ ਪਹਿਲੀ ਵਾਰੀ ਕੋਸ਼ਿਸ਼ ਕੀਤੀ ਹੈ, ਪਰ ਥੋੜ੍ਹਾ ਜਿਹਾ ਟੇਸਟ ਕਰਕੇ ਦੇਖਿਆ ਹੈ ਕਿ ਪਿੰਨੀਆਂ ਬਹੁਤ ਵਧੀਆ ਤੇ ਸਵਾਦ ਬਣੀਆਂ। ਇੱਦਾਂ ਦੇ ਪਿੰਨੀਆਂ ਮੇਰੇ ਡੈਡੀ ਘਰ ਬਣਾਉਂਦੇ ਹੈ, ਉਹਨਾਂ ਤੋਂ ਹੀ ਅਸੀਂ ਸਿੱਖੀਆਂ, ਅੱਜ ਅਸੀਂ ਆਪ ਬਣਾਈਆਂ।
ਸੋ ਇਹ ਅਸੀਂ ਅਜੇ ਮਟੀਰੀਅਲ ਵੀ ਕਹਿ ਲਓ ਕਿ ਥੋੜ੍ਹਾ ਹੀ ਲਿਆ ਸੀ ਕਿ ਪਹਿਲੇ ਥੋੜ੍ਹਾ ਟਰਾਈ ਕਰੀਏ, ਕੋਸ਼ਿਸ਼ ਕਰੀਏ ਕਿਵੇਂ ਦੀ ਬਣਦੀਆਂ ਨੇ। ਅਤੇ ਹੁਣ ਜਿਵੇਂ ਕਿ ਪਤਾ ਲੱਗ ਗਿਆ, ਹੁਣ ਆਪਾਂ ਕੋਸ਼ਿਸ਼ ਕਰਾਂਗੇ ਹੋਰ ਜ਼ਿਆਦਾ ਬਣਾਉਣ ਦੀ, ਥੋੜ੍ਹਾ ਜ਼ਿਆਦਾ ਮਟੀਰੀਅਲ ਲਿਆਵਾਂਗੇ ਜਿਹਦੇ ਨਾਲ ਸਾਡਾ ਸਿਆਲ ਜਿਹੜਾ ਪੂਰਾ ਲੰਘ ਜਾਵੇ। ਸੋ ਇਹ ਮੈਨੂੰ ਲੱਗਦਾ ਕਿ
ਕਾਫੀ ਬਣ ਗਈਆਂ।
ਕਾਫੀ ਬਣ ਚੁੱਕੀਆਂ ਨੇ, ਅਜੇ ਹੋਰ ਵੀ ਥੋੜ੍ਹਾ ਮਟੀਰੀਅਲ ਪਿਆ, ਅਜੇ ਇਹਦੀਆਂ ਪਿੰਨੀਆਂ ਬਣਨੀਆਂ ਨੇ। ਅਤੇ ਇੱਦਾਂ ਹੀ ਹੋਰ ਵੀ ਜਿਹੜੀਆਂ ਨਵੀਂ ਨਵੀਆਂ ਡਿਸ਼ਿਸ ਜਿਹੜੀਆਂ ਬਣਦੀਆਂ ਰਹਿੰਦੀਆਂ ਨੇ, ਕੋਸ਼ਿਸ਼ ਕਰਾਂਗੇ ਕਿ ਅੱਗੇ ਨੈਕਸਟ ਹੋਰ ਵੀ ਜਿਹੜੀਆਂ ਨਵੀਆਂ ਡਿਸ਼ਾਂ ਬਣਨਗੀਆਂ, ਉਹਨਾਂ ਦੀ ਵੀ ਵੀਡੀਓ ਜਿਹੜੀ ਆ ਉਹ ਬਣਾਈ ਜਾਵੇ। ਧੰਨਵਾਦ।